ਜਦੋਂ ਪੀਰ ਬਾਬਾ ਸਾਈਂ ਭੀਖਣ ਸ਼ਾਹ ਜੀ ਸ੍ਰੀ ਗੁਰੂ ਗੋਬਿੰਦ ਰਾਏ ਜੀ ਦੇ ਬਾਲ ਅਵਸਥਾ ਵਿੱਚ ਦਰਸ਼ਨ ਕਰਨਾ ਚਾਹੁੰਦੇ ਸੀ, ਤਾਂ ਉਸ ਵੇਲੇ ਮਾਤਾ ਗੁਜਰੀ ਜੀ ਨੇ ਦਰਸ਼ਨ ਕਰਨ ਤੋਂ ਕਿਉਂ ਮਨਾ ਕੀਤਾ ਸੀ? ਸੰਗਤ ਜੀ, ਪ੍ਰਸੰਗ ਪੂਰਾ ਸੁਣਨਾ ਜੀ, ਸਿਰਫ ਤਿੰਨ ਮਿੰਟ ਤੋਂ ਪਹਿਲਾਂ ਹੀ ਸਮਾਪਤੀ ਹੈ। ਸਾਈਂ ਭੀਖਣ ਸ਼ਾਹ ਜ਼ਿਲ੍ਹਾ ਕਰਨਾਲ ਪਿੰਡ ਠਸਕੇ ਵਿੱਚ ਰਹਿੰਦੇ ਸਨ। ਉਹ ਪੰਜਾਬ ਤੋਂ ਪਟਨੇ ਗੁਰੂ ਜੀ ਦੇ ਦਰਸ਼ਨ ਕਰਨ ਗਏ। ਕੁਝ ਸਮੇਂ ਉਪਰੰਤ ਪੁੱਛਗਿੱਛ ਕਰਕੇ ਸਾਈਂ ਜੀ ਨੇ ਮਾਮਾ ਕਿਰਪਾਲ ਜੀ ਨੂੰ ਬੇਨਤੀ ਕੀਤੀ, ਅਸੀਂ ਬਹੁਤ ਦੂਰ ਦੇਸ਼ ਪੰਜਾਬ ਤੋਂ ਕੇਵਲ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਕਿਰਪਾ ਕਰਕੇ ਸਾਡੇ ਮਨ ਦੀ ਮੁਰਾਦ ਪੂਰੀ ਕੀਤੀ ਜਾਵੇ। ਪੀਰ ਜੀ ਦੀ ਇਹ ਇੱਛਾ ਜਦ ਕਿਰਪਾਲ ਜੀ ਨੇ ਅੰਦਰ ਜਾ ਕੇ ਮਾਤਾ ਜੀ ਨੂੰ ਪ੍ਰਗਟ ਕੀਤੀ ਤਾਂ ਮਾਤਾ ਜੀ ਨੇ ਮਨ ਵਿੱਚ ਬੜਾ ਭਰਮ ਕੀਤਾ ਕਿ ਨਾ ਜਾਣੀਏ ਇਹ ਸਾਈਂ ਔਰੰਗਜ਼ੇਬ ਦਾ ਭੇਜਿਆ ਹੋਇਆ ਹੀ ਹੋਵੇ, ਜੇ ਉਹ ਜ਼ਾਲਮ ਨੂੰ ਪਤਾ ਲੱਗ ਗਿਆ ਤਾਂ ਕੀ ਜਾਣੇ ਉਹ ਇਹਨਾਂ ਨੂੰ ਦਿੱਲੀ ਹੀ ਸੱਦ ਲਵੇ। ਵੇਖੋ ਨਾ, ਸ਼੍ਰੀ ਹਰਿ ਰਾਏ ਕ੍ਰਿਸ਼ਨ ਜੀ ਜੋ ਅਜੇ ਬਾਲਕ ਅਵਸਥਾ ਦੇ ਸਨ, ਉਹਨਾਂ ਨੂੰ ਵੀ ਇਸ ਹੰਕਾਰੀ ਨਰੰਗੇ ਨੇ ਦਿੱਲੀ ਸੱਦ ਲਿਆ ਸੀ। ਪਰ ਉਹਨਾਂ ਨੇ ਪ੍ਰਣ ਕਰ ਲਿਆ ਸੀ ਕਿ ਅਸਾਂ ਇਸ ਜ਼ਾਲਮ ਨੌਰੰਗੇ ਦੇ ਮੱਥੇ ਨਹੀਂ ਲੱਗਣਾ। ਆਪਣੇ ਪ੍ਰਣ ਨੂੰ ਪੂਰਾ ਕਰਨ ਵਾਸਤੇ ਹੀ ਉਹਨਾਂ ਨੇ ਸੀਤਲਾ ਦਾ ਇੱਕ ਕੌਤਕ ਵਰਤਾ ਕੇ ਆਪਣਾ ਸਰੀਰ ਤਿਆਗ ਦਿੱਤਾ ਸੀ। ਉਹ ਤੁਰਕ ਰਾਜ ਮੱਦ ਵਿੱਚ ਹੰਕਾਰੇ ਹੋਏ ਹਨ, ਇਸ ਕਰਕੇ ਅਕਾਰਨ ਹੀ ਆਪਣੇ ਨਾਸ ਵਾਲੇ ਕੰਮ ਕਰਦੇ ਹਨ। ਇਹਨਾਂ ਵਿਚਾਰਾਂ ਅਨੁਸਾਰ ਹੀ ਪੀਰ ਜੀ ਨੂੰ ਮਾਮਾ ਕਿਰਪਾਲ ਜੀ ਨੇ ਆ ਕੇ ਆਖਿਆ, ਪੀਰ ਜੀ, ਸਾਹਿਬਜ਼ਾਦਾ ਜੀ ਅਜੇ ਬਾਹਰ ਲਿਆਉਣ ਦੇ ਯੋਗ ਨਹੀਂ ਹਨ। ਬੱਚੇ ਦਾ ਸਰੀਰ ਬੜਾ ਸੋਹਲ ਹੈ ਤੇ ਬਾਹਰ ਹਵਾ ਬੜੀ ਤੇਜ਼ ਬਰਫ਼ ਸਮਾਨ ਠੰਡੀ ਚੱਲ ਰਹੀ ਹੈ। ਫਿਰ ਜਦ ਤੱਕ ਇਹਨਾਂ ਦੇ ਪਿਤਾ ਜੀ ਗੁਰੂ ਜੀ ਇਹਨਾਂ ਦਾ ਮੂੰਹ ਨਹੀਂ ਵੇਖ ਲੈਂਦੇ, ਤਦ ਤੱਕ ਦੂਜੇ ਮਤ ਦੇ ਪਰਾਏ ਪੁਰਸ਼ ਇਹਨਾਂ ਦੇ ਮੱਥੇ ਲਾਉਣਾ ਠੀਕ ਨਹੀਂ ਹਨ। ਇਸੇ ਕਰਕੇ ਤੁਸੀਂ ਫਿਰ ਕਿਸੇ ਸਮੇਂ ਜਦ ਇਹਨਾਂ ਦੇ ਪਿਤਾ ਜੀ ਵੀ ਆ ਜਾਣਗੇ, ਆਉਣ ਦੀ ਖੇਚਲ ਕਰਨੀ, ਸਾਨੂੰ ਵੀ ਤੁਹਾਡੇ ਦਰਸ਼ਨ ਕਰਕੇ ਬੜਾ ਲਾਭ ਹੋਵੇਗਾ। ਹੁਣ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ, ਖਾਣ ਪੀਣ ਤੇ ਪਹਿਨਣ ਨੂੰ ਲਵੋ। ਸਾਈਂ ਜੀ ਨੇ ਕਿਹਾ, ਤੁਸੀਂ ਕਿਸੇ ਪ੍ਰਕਾਰ ਦਾ ਡਰ ਨਾ ਕਰੋ। ਇਹ ਖੁਦਾ ਦਾ ਰੂਪ ਅਵਤਾਰ ਹਨ। ਇਹ ਡਰ ਰੂਪੀ ਹਨੇਰੇ ਨੂੰ ਦੂਰ ਕਰਨ ਵਾਲੇ ਦੀਪਕ ਹਨ। ਮੈਂ ਇਹਨਾਂ ਦੇ ਦਰਸ਼ਨ ਕਰਨ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੁੰਦਾ। ਚੇਲਿਆਂ ਸਹਿਤ ਸਵੇਰ ਦੇ ਬੈਠੇ ਭੀਖਣ ਸ਼ਾਹ ਨੂੰ ਬਿਨਾਂ ਕੁਛ ਖਾਣ ਪੀਣ ਦੇ ਕਾਰਨ ਰਾਤ ਪੈ ਗਈ ਅਤੇ ਰਾਤ ਲੰਘ ਗਈ ਤੇ ਫਿਰ ਦੂਜਾ ਦਿਨ ਚੜ੍ਹ ਆਇਆ। ਪੀਰ ਜੀ ਕਹਿਣ, ਇਹ ਗੁਰੂ ਨਾਨਕ ਵਲੀ ਅੱਲਾ ਦਾ ਸਾਂਝਾ ਘਰ ਹੈ। ਇੱਥੇ ਹਿੰਦੂ ਮੁਸਲਮਾਨਾਂ ਦਾ ਕੋਈ ਵਿਰਵਾ ਨਹੀਂ ਹੈ। ਪ੍ਰੇਮੀ ਦੀ ਸ਼ਰਧਾ ਵੇਖਦੇ ਹਨ। ਜੇ ਤੁਸੀਂ ਬਾਲਕ ਦਾ ਦਰਸ਼ਨ ਨਹੀਂ ਕਰਾਓਗੇ ਤਾਂ ਅਸੀਂ ਇੱਥੇ ਬਿਨਾਂ ਅੰਨ ਜਲ ਛਕਣ ਦੇ ਬੈਠੇ ਪਰਵਰਦਗਾਰ ਦੀ ਬੰਦਗੀ ਕਰਦੇ ਹੋਏ ਸਮਾਂ ਬਤੀਤ ਕਰਾਂਗੇ। ਗੁਰੂ ਪਰਿਵਾਰ ਨੇ ਇਹ ਸਾਰਾ ਪ੍ਰਣ ਦੇਖ ਕੇ ਸਾਈਂ ਜੀ ਨੂੰ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਵਾ ਦਿੱਤੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।